ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੜਕੇ ਵਾਲੀ ਚਿੱਬੜਾਂ ਦੀ ਚਟਨੀ ਬਣਾਵਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਚਟਨੀ ਕਿਵੇਂ ਬਣਦੀ ਹੈ। ਇਹ ਚਟਨੀ ਬਣਾਉਣ ਦੇ ਲਈ ਇੱਥੇ ਮੈਂ ਦੋ ਚਿੱਬੜ ਲਏ ਨੇ, ਇੱਕ ਹਰੀ ਮਿਰਚ ਲਈ ਹੈ। ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਇਸ ਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਹਰੀਆਂ ਮਿਰਚਾਂ ਆਪਣੇ ਹਿਸਾਬ ਨਾਲ ਐਡ ਕਰਾਂਗੇ। ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇੱਥੇ ਆਪਾਂ ਦੋ ਪਿਆਜ਼ ਲਏ ਨੇ, ਦੋ ਚਿੱਬੜ ਲਏ ਨੇ। ਇਹਨਾਂ ਦੀ ਚਟਨੀ ਬਹੁਤ ਜ਼ਿਆਦਾ ਚਟਪਟੀ ਵਧੀਆ ਬਣਦੀ ਹੈ। ਪਿਆਜ਼ ਨੂੰ ਆਪਾਂ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਪਿਆਜ਼ ਨੂੰ ਛਿੱਲ ਕੇ ਆਪਾਂ ਟੋਕਰੀ ਦੇ ਵਿੱਚ ਰੱਖ ਲਵਾਂਗੇ। ਪਿਆਜ਼ ਤੇ ਚਿੱਬੜਾਂ ਦੀ ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਚਟਨੀਆਂ ਬਣਾਉਣ ਦੀ ਰੈਸਪੀ ਵੀ ਸ਼ੇਅਰ ਕੀਤੀ ਹੈ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਆਪਾਂ ਪਿਆਜ਼ ਨੂੰ ਛਿੱਲ ਲਿਆ ਹੈ। ਇਸ ਤਰੀਕੇ ਦੇ ਨਾਲ ਆਪਾਂ ਪਿਆਜ਼ ਨੂੰ ਕੱਟ ਲਵਾਂਗੇ। ਇਸ ਦੇ ਸਖਤ ਜਿਹੇ ਹਿੱਸੇ ਨੂੰ ਆਪਾਂ ਕੱਢ ਦੇਵਾਂਗੇ। ਪਿਆਜ਼ ਨੂੰ ਇਸ ਤਰ੍ਹਾਂ ਆਪਾਂ ਕੱਟ ਕੇ ਧੋ ਲਵਾਂਗੇ। ਇਸ ਦੇ ਨਾਲ ਪਿਆਜ਼ ਦੇ ਵਿੱਚ ਕੜੱਤਣ ਨਹੀਂ ਰਹੇਗੀ। ਇਹ ਪਿਆਜ਼ ਤੇ ਚਿੱਬੜਾਂ ਦੀ ਚਟਪਟੀ ਜਿਹੀ ਚਟਨੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਪਿਆਜ਼ ਨੂੰ ਆਪਾਂ ਇਸ ਤਰੀਕੇ ਦੇ ਨਾਲ ਰਫਲੀ ਕੱਟ ਲਵਾਂਗੇ। ਪਹਿਲਾਂ ਮੈਂ ਸੋਚਿਆ ਸੀ ਕਿ ਆਪਾਂ ਇਸ ਦੇ ਵਿੱਚ ਹਰੀ ਮਿਰਚ ਪਾਵਾਂਗੇ, ਪਰ ਆਪਾਂ ਹਰੀਆਂ ਮਿਰਚਾਂ ਨਹੀਂ ਪਾਵਾਂਗੇ, ਆਪਾਂ ਇਸ ਦੇ ਵਿੱਚ ਲਾਲ ਮਿਰਚਾਂ ਪਾਵਾਂਗੇ। ਇਸ ਨੂੰ ਧੋਣ ਸਮੇਂ ਆਪਾਂ ਬਦਲ ਲਵਾਂਗੇ।
ਇਹ ਚਟਨੀ ਨੂੰ ਆਪਾਂ ਰੋਟੀ ਪਰੌਂਠੇ ਦੇ ਨਾਲ ਖਾਵਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਹੁਣ ਆਪਾਂ ਚਿੱਬੜਾਂ ਨੂੰ ਛਿੱਲ ਲਵਾਂਗੇ। ਇਹ ਥੋੜ੍ਹੇ ਜਿਹੇ ਚਟਪਟੇ ਜਿਹੇ ਹੁੰਦੇ ਨੇ ਟੇਸਟ ਦੇ ਵਿੱਚ, ਇਹਨਾਂ ਦੀ ਚਟਨੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਇਹਨਾਂ ਨੂੰ ਪੰਜਾਬੀ ਦੇ ਵਿੱਚ ਚਿੱਬੜ ਕਿਹਾ ਜਾਂਦਾ ਹੈ, ਬਾਕੀ ਇਹਨਾਂ ਨੂੰ ਕਚਰੀਆਂ ਵੀ ਕਿਹਾ ਜਾਂਦਾ ਹੈ, ਬਾਕੀ ਇਸ ਦੇ ਅਲੱਗ-ਅਲੱਗ ਨਾਮ ਨੇ। ਆਪਾਂ ਚਟਨੀ ਦੇ ਵਿੱਚ ਲਾਲ ਮਿਰਚਾਂ ਪਾਵਾਂਗੇ, ਇਸ ਦੇ ਲਈ ਆਪਾਂ ਹਰੀਆਂ ਮਿਰਚਾਂ ਨਹੀਂ ਪਾਵਾਂਗੇ, ਇਹਨਾਂ ਨੂੰ ਆਪਾਂ ਬਦਲ ਲਵਾਂਗੇ। ਆਪਾਂ ਇਸ ਦੇ ਵਿੱਚ 3 ਲਾਲ ਮਿਰਚਾਂ ਪਾਵਾਂਗੇ। ਚਿੱਬੜਾਂ ਨੂੰ ਆਪਾਂ ਛਿੱਲ ਲਵਾਂਗੇ। ਇਹ ਚਟਨੀ ਨੂੰ ਕਈ ਵਾਰ ਆਪਾਂ ਮੂੰਗੀ ਮਸਰੀ ਦੀ ਦਾਲ ਦੇ ਨਾਲ ਵੀ ਬਣਾਉਂਦੇ ਹਾਂ। ਚਟਨੀ ਬਣਾਉਣ ਤੋਂ ਪਹਿਲਾਂ ਆਪਾਂ ਚਿੱਬੜਾਂ ਨੂੰ ਥੋੜ੍ਹਾ ਜਿਹਾ ਟੇਸਟ ਕਰਕੇ ਵੇਖ ਲਵਾਂਗੇ, ਕਿਉਂਕਿ ਇਹ ਕਈ ਵਾਰ ਕੌੜੇ ਨਿਕਲ ਜਾਂਦੇ ਨੇ, ਇਸ ਲਈ ਆਪਾਂ ਇਹਨਾਂ ਨੂੰ ਟੇਸਟ ਕਰਕੇ ਵੇਖ ਲਵਾਂਗੇ, ਫਿਰ ਹੀ ਚਟਨੀ ਦੇ ਵਿੱਚ ਪਾਵਾਂਗੇ, ਇਸ ਦੀ ਚਟਨੀ ਬਣਾਵਾਂਗੇ। ਮੇਰੇ ਕੋਲ ਸਾਈਜ਼ ਵਿੱਚ ਥੋੜ੍ਹੇ ਵੱਡੇ ਚਿੱਬੜ ਨੇ, ਇਸ ਤੋਂ ਛੋਟੇ ਵੀ ਹੁੰਦੇ ਨੇ। ਹੁਣ ਆਪਾਂ ਸਾਰੇ ਚਿੱਬੜਾਂ ਨੂੰ ਛਿੱਲ ਲਿਆ ਹੈ। ਹੁਣ ਆਪਾਂ ਇਹ ਸਭ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਮੈਂ ਇੱਥੇ ਸਭ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ। ਇੱਥੇ ਮੈਂ ਕੱਟੇ ਹੋਏ ਪਿਆਜ਼ ਲਏ ਨੇ, 3 ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਪੁਦੀਨਾ ਵੀ ਲਿਆ ਹੈ। ਚਿੱਬੜਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਲਿਆ ਹੈ। ਇਹ ਸਭ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਹੁਣ ਆਪਾਂ ਇਸ ਦੀ ਚਟਨੀ ਬਣਾ ਲਵਾਂਗੇ। ਚਿੱਬੜਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਕੱਟ ਕੇ ਪਾਵਾਂਗੇ। ਇਸ ਦੇ ਬੀਜ ਚੰਗੀ ਤਰ੍ਹਾਂ ਪਿਸ ਜਾਣ, ਇਸ ਲਈ ਆਪਾਂ ਇਕੱਲੇ ਚਿੱਬੜਾਂ ਨੂੰ ਪਹਿਲਾਂ ਪਾਵਾਂਗੇ। ਜਦੋਂ ਇਸ ਦੇ ਬੀਜ ਪਿਸ ਜਾਣਗੇ ਤੇ ਚਟਨੀ ਬਹੁਤ ਹੀ ਵਧੀਆ ਬਣਦੀ ਹੈ। ਇਸ ਨੂੰ ਇਕੱਲਾ ਪੀਸ ਲੈਣ ਨਾਲ ਚਟਨੀ ਨਹੀਂ ਬਣੇਗੀ, ਇਸ ਦੇ ਬੀਜ ਨੂੰ ਮਾਰਨਾ ਵੀ ਬਹੁਤ ਜ਼ਰੂਰੀ ਹੈ। ਹੁਣ ਆਪਾਂ ਇਸ ਦੇ ਵਿੱਚ ਮਿਰਚਾਂ ਐਡ ਕਰਾਂਗੇ, ਪੁਦੀਨੇ ਦੇ ਪੱਤੇ ਪਾਵਾਂਗੇ। ਇੱਥੇ ਆਪਾਂ ਫਰੈਸ਼ ਪੁਦੀਨੇ ਦੇ ਪੱਤੇ ਪਾਏ ਨੇ, ਇਸ ਦੇ ਨਾਲ ਚਟਨੀ ਬਹੁਤ ਹੀ ਵਧੀਆ ਬਣਦੀ ਹੈ।
ਪਿਆਜ਼ ਨੂੰ ਆਪਾਂ ਅਲੱਗ ਪੀਸ ਲਵਾਂਗੇ। ਹੁਣ ਆਪਾਂ ਇਹ ਸਭ ਨੂੰ ਪਹਿਲਾਂ ਪੀਸ ਲਵਾਂਗੇ, ਬਿਨਾਂ ਮਸਾਲੇ ਪਾਏ ਤੋਂ ਪੀਸਾਂਗੇ ਆਪਾਂ। ਹੁਣ ਆਪਾਂ ਚਿੱਬੜਾਂ ਨੂੰ ਪੀਸ ਲਿਆ ਹੈ। ਹੁਣ ਆਪਾਂ ਵੇਖ ਲੈਂਦੇ ਹਾਂ, ਇਸ ਤਰੀਕੇ ਤੇ ਪਿਸ ਕੇ ਤਿਆਰ ਨੇ, ਇਸ ਦੇ ਵਿੱਚ ਬਿਲਕੁਲ ਵੀ ਬੀਜ ਨਹੀਂ ਹਨ। ਹੁਣ ਆਪਾਂ ਪਿਆਜ਼ ਨੂੰ ਵੀ ਇਸ ਦੇ ਵਿੱਚ ਹੀ ਪੀਸ ਲਵਾਂਗੇ। ਵੈਸੇ ਤਾਂ ਚਿੱਬੜਾਂ ਦੇ ਵਿੱਚ ਬਿਲਕੁਲ ਵੀ ਬੀਜ ਨਹੀਂ ਰਹੇ, ਚੰਗੀ ਤਰ੍ਹਾਂ ਪਿਸ ਚੁੱਕੇ ਨੇ, ਪਰ ਜੇਕਰ ਕੋਈ ਬੀਜ ਹੋਣਗੇ ਤਾਂ ਇਸ ਦੇ ਨਾਲ ਪਿਸ ਜਾਣਗੇ ਜਦੋਂ ਆਪਾਂ ਪਿਆਜ਼ ਨੂੰ ਪੀਸ ਲਵਾਂਗੇ ਤਾਂ। ਹੁਣ ਆਪਾਂ ਪਿਆਜ਼ ਨੂੰ ਵੀ ਪੀਸ ਲਿਆ ਹੈ। ਹੁਣ ਆਪਾਂ ਵੇਖ ਲੈਂਦੇ ਹਾਂ ਕਿ ਕਿਸ ਤਰੀਕੇ ਦੀ ਚਟਨੀ ਬਣੀ ਹੈ। ਇਸ ਤਰ੍ਹਾਂ ਦੀ ਆਪਣੀ ਚਟਨੀ ਬਣ ਕੇ ਤਿਆਰ ਹੈ। ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਇਸ ਨੂੰ ਬੋਲ ਦੇ ਵਿੱਚ ਕੱਢ ਲਵਾਂਗੇ। ਕਈ ਵਾਰ ਆਪਾਂ ਸਬਜ਼ੀ ਵਗੈਰਾ ਖਾ ਕੇ ਬੋਰ ਹੋ ਜਾਂਦੇ ਹਾਂ, ਕਿਉਂਕਿ ਹਰ ਟਾਈਮ ਆਪਾਂ ਸਬਜ਼ੀ ਵੀ ਨਹੀਂ ਖਾ ਸਕਦੇ, ਤਾਂ ਆਪਾਂ ਇਹ ਟੇਸਟੀ ਜਿਹੀ ਚਟਨੀ ਬਣਾ ਕੇ ਖਾ ਸਕਦੇ ਹਾਂ। ਚਟਨੀ ਦੇ ਨਾਲ ਰੋਟੀ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਹੁਣ ਚਟਨੀ ਤਿਆਰ ਹੈ। ਹੁਣ ਚਟਨੀ ਤਿਆਰ ਹੈ, ਆਪਾਂ ਇਸ ਨੂੰ ਤੜਕਾ ਲਗਾ ਲਵਾਂਗੇ। ਤੜਕਾ ਲਗਾਉਣ ਦੇ ਲਈ ਆਪਾਂ ਪੈਨ ਦੇ ਵਿੱਚ ਘਿਓ ਲਵਾਂਗੇ। ਆਪਾਂ ਇਸ ਨੂੰ ਬਟਰ ਦਾ ਜਾਂ ਤੇਲ ਦਾ ਤੜਕਾ ਵੀ ਲਗਾ ਸਕਦੇ ਹਾਂ। ਹੁਣ ਘਿਓ ਪਿਘਲ ਚੁੱਕਿਆ ਹੈ, ਆਪਾਂ ਇਸ ਦੇ ਵਿੱਚ ਜੀਰਾ ਪਾਵਾਂਗੇ। ਆਪਾਂ ਇੱਥੇ ਸਾਬਤ ਜੀਰਾ ਐਡ ਕੀਤਾ ਹੈ। ਜੀਰਾ ਨੂੰ ਥੋੜ੍ਹਾ ਜਿਹਾ ਆਪਾਂ ਪਕਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ 1 ਚਮਚ ਦੇਗੀ ਲਾਲ ਮਿਰਚ ਪਾਵਾਂਗੇ, ਸਵਾਦ ਅਨੁਸਾਰ ਨਮਕ ਪਾਵਾਂਗੇ, ਚਟਨੀ ਪਾਵਾਂਗੇ। ਪਹਿਲਾਂ ਮਸਾਲਾ ਨੂੰ ਆਪਾਂ ਮਿਕਸ ਕਰ ਲਵਾਂਗੇ, ਫਿਰ ਇਸ ਦੇ ਵਿੱਚ ਚਟਨੀ ਪਾਵਾਂਗੇ। ਚਟਨੀ ਨੂੰ ਬਣਾਉਣ ਸਮੇਂ ਆਪਾਂ ਇਸ ਦੇ ਵਿੱਚ ਕੋਈ ਵੀ ਮਸਾਲੇ ਐਡ ਨਹੀਂ ਕੀਤੇ ਸੀ। ਮਸਾਲਿਆਂ ਨੂੰ ਚਟਨੀ ਦੇ ਵਿੱਚ ਮਿਕਸ ਕਰ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਜਿਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਬਲੈਕ ਪੇਪਰ ਪਾਵਾਂਗੇ।
ਅੱਧਾ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਪਾਉਣਾ ਹੋਏਗਾ ਤੇ ਆਪਾਂ ਪਾ ਲਵਾਂਗੇ, ਮੈਂ ਇਸ ਦੇ ਵਿੱਚ ਪਾਇਆ ਹੈ। ਹੁਣ ਇਸ ਨੂੰ ਮਿਕਸ ਕਰ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜਿਵੇਂ ਹੁਣ ਗਰਮੀਆਂ ਦਾ ਟਾਈਮ ਚੱਲ ਰਿਹਾ ਹੈ, ਸਬਜ਼ੀਆਂ ਮਾਰਕੀਟ ਦੇ ਵਿੱਚ ਘੱਟ ਤੇ ਮਹਿੰਗੀਆਂ ਹੀ ਆ ਰਹੀਆਂ ਨੇ, ਤਾਂ ਆਪਾਂ ਇਹ ਚਟਨੀ ਬਣਾ ਸਕਦੇ ਹਾਂ। ਕਦੇ ਕਦੇ ਜਦੋਂ ਆਪਣਾ ਮਨ ਹੋਵੇ ਤਾਂ ਆਪਾਂ ਇਹ ਚਟਨੀ ਬਣਾ ਸਕਦੇ ਹਾਂ। ਇਹ ਚਟਨੀ ਟੇਸਟ ਦੇ ਵਿੱਚ ਸਬਜ਼ੀਆਂ ਨਾਲੋਂ ਵੀ ਜ਼ਿਆਦਾ ਵਧੀਆ ਬਣਦੀ ਹੈ। ਚਟਨੀ ਤਿਆਰ ਹੈ, ਇਸ ਨੂੰ ਆਪਾਂ ਸਰਵ ਕਰ ਲਵਾਂਗੇ। ਬੋਲ ਦੇ ਵਿੱਚ ਚਟਨੀ ਨੂੰ ਸਰਵ ਕਰ ਲਵਾਂਗੇ। ਤੁਸੀਂ ਇਸ ਨੂੰ ਚੌਲਾਂ ਨਾਲ ਖਾਓ, ਰੋਟੀ ਨਾਲ ਖਾਓ, ਪਰੌਂਠੇ ਨਾਲ ਖਾਓ, ਇਹ ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਇਹ ਚਟਨੀ 1-2 ਦਿਨ ਤੱਕ ਖਰਾਬ ਵੀ ਨਹੀਂ ਹੋਏਗੀ। ਟੇਸਟੀ ਚਟਨੀ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਦੇਖਣ ਦੇ ਲਈ ਧੰਨਵਾਦ।